ਜਿਹੜੇ ਆਪਣੇ ਪਿੰਡਾਂ 'ਚ ਆਪਣੇ ਵਰਕਰ ਨੇ, ਉਹਨਾਂ ਤੋਂ ਤੁਸੀਂ ਉਹ ਲੈ ਲਓ ਸਰਵੇ ਵੀ ਕਿਹੜੀ ਗਲੀ ਬਣਨ ਵਾਲੀ ਆ।
ਤੁਸੀਂ ਬਿਮਾਰ ਜੇ?
ਹਾਂਜੀ।
ਤੁਹਾਨੂੰ ਕੀ ਕੰਮ ਹੈ?
ਨਹੀਂ ਸਰ।
ਤੁਸੀਂ ਸੈਕਟਰੀ ਕਰਨ ਵਾਸਤੇ ਲੱਗੇ ਜੇ? ਇੱਕ ਗੱਲ ਸੁਣ।
ਸਾਨੂੰ
ਉਹਨਾਂ ਦਾ ਕੀ ਮਤਲਬ ਸਰਵੇ ਕਰਨ ਦਾ ਵੀ?
ਨਹੀਂ, ਸਾਨੂੰ ਤਾਂ ਪਤਾ ਸਰ ਵੀ ਕਿਹੜੀ ਗਲੀ ਬਣਨੀ ਆ।
ਇੱਕ ਗੱਲ ਸੁਣ, ਇਹ ਭੁੱਟਰੇੜੀ ਦੇ ਆ।
ਹਾਂਜੀ।
ਇਹ ਤੈਨੂੰ ਸਾਰਾ ਸਰਵੇ ਸਹੀ ਦੇ ਸਕਦੇ ਆ? ਪੁੱਛ।
ਪਹਿਲਾਂ ਅਸੀਂ ਹੁਣ
ਸਰਵੇ ਤੂੰ ਮੁਲਾਜ਼ਮ ਆ, ਸਾਰਿਆਂ ਦਾ ਸਾਂਝਾ।
ਬਿਲਕੁਲ, ਬਿਲਕੁਲ।
ਅਸੀਂ ਇਹਦੇ ਲਿਹਾਜ਼
ਸਰਵੇ ਤੂੰ ਹੀ ਕਰ ਸਕਦਾ। ਇਹ ਅਗਲੇ ਆਪਣੀ ਪੰਜਾਲੀ ਲਾ ਕੇ ਅਗਲੇ ਦੇ ਨਾ ਗਲ ਪਾ।
ਨਹੀਂ ਸਰ, ਅਸੀਂ ਉਹੀ ਵੀ ਗਲੀਆਂ ਅਸੀਂ ਮਤੇ ਪਾ ਕੇ ਉਹਦਾ ਐਸਟੀਮੇਟ ਲਵਾ ਲੈਂਦੇ, ਜਿਹੜੇ ਬਣਨ ਵਾਲੇ ਨੇ, ਕੰਮ ਹੋਣ ਵਾਲੇ ਨੇ ਜਿਹੜੇ।
ਇਹਦਾ ਪੈਨ ਡਰਾਈਵ ਦਾ ਕੀ ਮਤਲਬ ਸੀ?
ਵੀ ਉਹ ਸਾਹਮਣੇ ਆ ਜਾਂਦਾ ਜੀ।
ਪੈਨ ਡਰਾਈਵ ਵੀਡੀਓ ਬਣਾਉਣੀ, ਵੀਡੀਓ।
ਹਾਂ,
ਵੀ ਐਸ ਗਲੀ ਦੀ ਆਹ ਹਾਲਾਤ ਆ, ਇਹ ਕਰਮ ਸਿੰਘ ਦੇ ਤੋਂ ਲੈ ਕੇ ਗੁਰਮੀਤ ਸਿੰਘ ਦੇ ਘਰ ਤੱਕ ਆ, ਇਹਦੀ ਆਹ ਹਾਲਾਤ ਆ, ਲਿਖੋ।
ਉਹ ਬਣਾ ਰੱਖੀਆਂ ਨੇ ਸਾਰੀਆਂ ਅਸੀਂ।
ਉਹ ਕਿੱਥੇ ਲੈ ਦੋ?
ਉਹ ਕਢਾ ਕੇ ਦੇ ਦੇਣੇ ਸੀ।
ਕਦੋਂ?
ਕਰਾਇਆ ਸਰ, ਕਰਾਇਆ। ਦੱਸੋ ਦਿਨ, ਦੱਸੋ।
ਅਸੀਂ ਬਣਾ ਦੇ, ਅਗਲੇ ਹਫਤੇ ਦੇ ਦਾਂਗੇ ਅਸੀਂ।
ਕਿੰਨੀ ਤਰੀਕ?
10 ਤਰੀਕ ਦਾ ਦੇ ਦਿਓ।
ਸਾਰੀਆਂ ਸਪੈਸ਼ਲ ਸਟੂਡੀਓ ਲਿਜਾ ਕੇ, ਵੀਡੀਓਗ੍ਰਾਫਰ ਲਿਜਾ ਕੇ ਅਸੀਂ ਕਰਾਈ ਹੋਈ ਹੈ।
ਐਮਐਲਏ ਸਾਹਿਬ, 10 ਤਰੀਕ ਦਾ ਦੇ ਦਿਓ।
ਪੈਨ ਡਰਾਈਵ ਪਾਉਣ ਵਾਲੀ।
ਅੱਜ ਕਿੰਨੀ ਤਰੀਕ ਆ? ਅੱਜ ਤਰੀਕ ਕਿੰਨੀ ਆ?
2 ਤਰੀਕ ਹੋ ਗਈ ਹੈ।
ਤੁਸੀਂ ਦੱਸੋ ਡੇਟ।
ਮੇਰੇ ਫੋਨ 'ਚ ਵੀ ਪਈਆਂ ਨੇ ਸਰ।
ਦੋ ਹੋ ਗਈ ਜੀ।
ਇਸ ਟਾਈਮ ਤੇ ਫੋਨ 'ਚ ਪਈਆਂ ਨੇ, ਮੈਂ ਤੁਹਾਨੂੰ
ਤੁਸੀਂ ਯਾਰ ਪੈਨ ਡਰਾਈਵ ਦਵਾਂਗੇ ਆਪਾਂ ਪੈਨ ਡਰਾਈਵ। ਤੁਸੀਂ ਡੇਟ ਦੱਸੋ ਜੀ।
10 ਤਰੀਕ। ਨਹੀਂ, 12 ਨੂੰ ਐਸਟੀਮੇਟ ਮੈਂ ਲਾ ਦੇਣਾ ਜੇ ਕਿਸੇ ਨਾ ਕਿਸੇ ਦਾ।
ਕੋਈ ਗੱਲ ਨਹੀਂ।
ਪਹਿਲਾਂ ਤਾਂ ਲੱਗੂ ਵੀਡੀਓ ਦਾ।
ਮੇਰਾ ਹੀ ਲੱਗੂਗਾ।
ਉਹ ਤਾਂ ਹੀ ਕਹਿੰਦਾ ਵੀਡੀਓ
ਇਹਦਾ ਇਕੱਲੇ ਦਾ ਸੌਖਾ ਲੱਗ ਜੂਗਾ। ਤੇ ਸਹੀ ਗੱਲ ਆ, ਇਹ ਫਿਰ 11 ਨੂੰ ਸਰਵੇ ਦੂਜਾ ਕਰਾਊਗਾ।
ਨਹੀਂ, ਨਹੀਂ ਸਰ।
ਬਸ ਤੈਨੂੰ ਮੈਂ ਦੱਸਤੀ ਗੱਲ।